ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਫਤਿਆਬਾਦ ਦੀ ਸਬਜ਼ੀ ਮੰਡੀ ਵਿੱਚ ਜ਼ਿਮੀਂਦਾਰ ਵੱਲੋਂ ਮਟਰ ਵੇਚਣ ਆਏ ਦੇ ਉੱਤੇ ਰਾਤ ਤਕਰੀਬਨ 9 ਵਜੇ ਦੇ ਕਰੀਬ ਅਣਪਛਾਤੇ ਵਿਅਕਤੀਆਂ ਨੇ ਚਲਾਈਆਂ ਗੋਲੀਆਂ। ਵਾਲ-ਵਾਲ ਬਚਿਆ ਕਿਸਾਨ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ। ਪੁਲਿਸ ਥਾਣਾ ਗੋਇੰਦਵਾਲ ਸਾਹਿਬ ਦੇ ਐਸਐਚਓ ਪਰਮਜੀਤ ਸਿੰਘ ਵਿਰਦੀ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ। ਇਸ ਘਟਨਾ ਦੇ ਨਾਲ ਇਲਾਕੇ ਦੇ ਲੋਕਾਂ ਵਿੱਚ ਸਹਿਮ ਦਾ ਮਾਹੌਲ। ਸੋਨੂ ਫਤਿਆਬਾਦ ਦੀ ਵਿਸ਼ੇਸ਼ ਰਿਪੋਰਟ।
ਜੀ, ਇੱਕ ਮਿੰਟ।
ਜਿਹੜੀ ਅੱਜ ਸਬਜ਼ੀ ਮੰਡੀ ਦੇ ਵਿੱਚ ਗੋਲੀਬਾਰੀ ਚੱਲੀ ਹੈ ਸਰ, ਕੀ ਮਾਮਲਾ ਸਾਰਾ ਹੈ ਜੀ?
ਇੱਥੇ ਜੀ ਮਟਰਾਂ ਦੀ ਸਬਜ਼ੀ ਮੰਡੀ ਲੱਗੀ ਸੀਗੀ। ਇੱਥੋਂ ਸਾਨੂੰ ਪਤਾ ਲੱਗਾ ਵੀ ਇੱਥੇ ਕੋਈ ਦੋ ਮੋਟਰਸਾਈਕਲ ਤੇ ਸਵਾਰ ਆਏ, ਜਿਨ੍ਹਾਂ ਮੂੰਹ ਬੱਧੇ ਸੀਗੇ। ਉਹਨਾਂ ਆ ਕੇ ਕੋਈ ਫਾਇਰ ਕੀਤਾ ਵਾ ਤੇ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਮੌਕੇ ਤੇ ਪਹੁੰਚੇ ਆ, ਇਨਵੈਸਟੀਗੇਸ਼ਨ ਕਰਦੇ ਹਾਂ, ਇਨਵੈਸਟੀਗੇਸ਼ਨ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਪਤਾ ਲੱਗਾ ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਪਤਾ ਲੱਗਾ ਜੀ ਵੀ ਦੋ ਫਾਇਰ ਹੋਏ ਨੇ, ਬਾਕੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਕੋਈ ਖੋਲ ਵੀ ਬਰਾਮਦ ਹੋਇਆ ਸਰ?
ਹਾਂ, ਇੱਕ ਜਿਹੜਾ ਵਾ ਸਿੱਕਾ ਬਰਾਮਦ ਹੋਇਆ ਜੀ।
ਕੋਈ ਆਇਆ ਸਾਹਮਣੇ ਸਾਰਾ ਜੀ?
ਨਹੀਂ, ਅਜੇ ਕੋਈ ਸਾਹਮਣੇ ਨਹੀਂ ਆਇਆ, ਤਫਤੀਸ਼ ਕਰ ਰਹੇ ਹਾਂ ਜੀ। ਤਫਤੀਸ਼ ਕਰਕੇ ਫਿਰ ਤੁਹਾਨੂੰ ਦੱਸਾਂਗੇ, ਜੋ ਵੀ ਅਗਾਂਹ ਮੂਵਮੈਂਟ ਹੋਈ ਤੁਹਾਨੂੰ ਦੱਸ ਦਾਂਗੇ।